ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਜਿਹਨਾਂ ਦਾ ਨਾਮ ਵੀ ਨਹੀਂ ਸਾਨੂੰ ਪੂਰਾ ਸਹੀ ਪਤਾ ਤੇ ਅਨਨੋਨ ਪਰਸਨ ਹੈ, ਇਹਨਾਂ ਦਾ ਇਹ ਵੀ ਨਹੀਂ ਪਤਾ ਇਹ ਕੌਣ ਆ। ਇਹ ਆਪਣਾ ਨਾਮ ਜਿਹੜੇ ਵੀਰ ਛੱਡ ਕੇ ਗਏ ਆ, ਉਹ ਦੱਸਦੇ ਵੀ ਆਪਣਾ ਨਾਮ ਸਰੂਪ ਸਿੰਘ ਦੱਸਦੇ ਸੀ, ਕਿਤੇ ਕੁਛ ਦੱਸਦੇ ਸੀ, ਕਿਤੇ ਕੁਛ ਦੱਸਦੇ ਸੀ। ਪੱਕਾ ਨਹੀਂ ਪਤਾ ਵੀ ਇਹਨਾਂ ਦਾ ਨਾਮ ਸਰੂਪ ਸਿੰਘ ਹੈਗਾ ਜਾਂ ਨਹੀਂ, ਪਰ ਇਹ ਸਰੂਪ ਸਿੰਘ ਵੀ ਨਾਮ ਆਪਣਾ ਦੱਸਦੇ ਆ। ਤੇ Kurukshetra ਵੀ ਦੱਸਦੇ ਸੀ ਉਹਨਾਂ ਨੂੰ ਵੀਰਾਂ ਨੂੰ ਵੀ Kurukshetra Haryana ਤੋਂ ਆ। ਤੇ ਇਹ ਵੀ ਦੱਸਦੇ ਸੀ ਵੀ ਇਹਨਾਂ ਦੀ 7 ਕਿੱਲੇ ਜ਼ਮੀਨ ਆ ਹਰਿਆਣੇ, ਇਹਨਾਂ ਨੇ Kurukshetra ਗੁਰਦੁਆਰਾ ਸਾਹਿਬ ਨੂੰ ਦਿੱਤੀ ਹੋਈ ਆ। ਇਸ ਤੋਂ ਵੱਧ ਹੋਰ ਕੁਝ ਨਹੀਂ ਪਤਾ ਇਹਨਾਂ ਬਾਰੇ ਵੀ ਇਹ ਕੌਣ ਆ। ਇਹ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਸੁਭਾਨਪੁਰ ਇੱਕ ਕਸਬਾ ਵਾ, ਉਹਦੇ ਅੱਡੇ ਦੇ ਉੱਪਰ ਬਾਪੂ ਪਿਆ ਸੀ। ਤੇ ਹਾਲਾਤ ਜ਼ਖਮਾਂ ਦੇ ਮੱਥੇ ਦੇ ਉੱਪਰ ਜਾਂ ਸਰੀਰ ਦੇ ਉੱਪਰ ਤੁਸੀਂ ਦੇਖੇ ਆ, ਤੇ ਹੁਣ ਵੀ ਤੁਸੀਂ ਦੇਖ ਸਕਦੇ ਹੋ। ਆ ਦੇਖੋ ਮੱਥੇ ਦੇ ਉੱਪਰ ਕਿੱਡੇ ਕਿੱਡੇ ਵੱਡੇ ਹਜੇ ਵੀ ਜ਼ਖਮਾਂ ਦੇ ਨਿਸ਼ਾਨ ਆ, ਹੱਥਾਂ ਦੇ ਉੱਪਰ ਵੀ ਜ਼ਖਮਾਂ ਦੇ ਨਿਸ਼ਾਨ ਆ, ਪੂਰੀ ਬਾਡੀ ਤੇ ਛੋਟੇ ਛੋਟੇ ਨਿਸ਼ਾਨ ਆ, ਪਤਾ ਨਹੀਂ ਕਿੰਨੇ ਜ਼ਿਆਦਾ। ਤੇ ਇਹਨਾਂ ਦੇ ਸਿਰ ਦਾ ਵੀ ਅਸੀਂ ਕੱਲ੍ਹ ਵੀ ਤੁਹਾਨੂੰ ਲਾਈਵ ਵੀਡੀਓ ਦਿਖਾਈ ਸੀ ਵੀ ਸਿਰ ਦਾ ਵੀ ਕੋਈ ਇਹਨਾਂ ਦਾ ਆਪਰੇਟ ਹੋਇਆ ਹੋਇਆ, ਕਾਫੀ ਵੱਡਾ ਕੋਈ ਆਪਰੇਸ਼ਨ ਹੋਇਆ ਹੋਇਆ। ਦੇਖੋ ਸਿਰ ਦਾ ਸਾਈਜ਼ ਕਿੱਦਾਂ ਦਾ ਹੋਇਆ ਹੋਇਆ ਵਾ। ਤੇ ਕੇਸ ਦਾੜਾ ਰੱਖਿਆ ਹੋਇਆ, ਗੁਰਸਿੱਖ ਬਜ਼ੁਰਗ ਆ, ਪਰ ਹਾਲਾਤ ਇੰਨੇ ਮਾੜਿਆਂ ਦੇ ਵਿੱਚ ਕਿੱਦਾਂ ਪਹੁੰਚੇ ਇਹ ਪੰਜਾਬ ਦੇ ਵਿੱਚ? ਜੇ ਹਰਿਆਣੇ ਤੋਂ ਆ ਤਾਂ ਇਹ ਪੰਜਾਬ 'ਚ ਕਿੱਦਾਂ ਪਹੁੰਚੇ, ਉਹ ਵੀ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਸੁਭਾਨਪੁਰ ਕਸਬੇ ਦੇ ਵਿੱਚ। ਤੇ ਉੱਥੇ ਪਿਛਲੇ ਕਰੀਬ 4-5 ਕੁ ਮਹੀਨਿਆਂ ਤੋਂ ਦੱਸਦੇ ਰਹਿੰਦੇ ਸੀ, ਉਹ ਵੀਰ ਦੱਸਦਾ ਸੀ ਵੀ 24 ਅਗਸਤ ਨੂੰ 2018 ਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਪਹਿਲੀ ਵਾਰ ਦੇਖਿਆ ਸੀ ਉੱਥੇ। ਤੇ ਉਦੋਂ ਇਹ ਤੁਰੇ ਫਿਰਦੇ ਸੀ, ਉਦੋਂ ਵੀ ਸੱਟਾਂ ਛੋਟੀਆਂ ਮੋਟੀਆਂ ਲੱਗੀਆਂ ਹੋਈਆਂ ਸੀ, ਪਰ ਇਹ ਡਿੱਗ ਪੈਂਦੇ ਸੀ ਤੁਰੇ ਜਾਂਦੇ ਜਾਂਦੇ, ਇਹਨਾਂ ਨੂੰ ਕੋਈ ਫਿਟਸ ਪੈਂਦੇ ਸੀ, ਅਟੈਕ ਕੋਈ ਦੌਰੇ ਆਉਂਦੇ ਆ, ਤਾਂ ਫਿਰ ਇੱਦਾਂ ਹੀ ਉੱਥੇ ਰੋਟੀ ਪਾਣੀ ਛਕ ਲੈਂਦੇ ਸੀ, ਮਾਰਕੀਟ ਵਾਲਿਆਂ ਨੇ ਮਾੜੀ ਮੋਟੀ ਹੈਲਪ ਕਰ ਦਿੰਦੇ ਸੀ ਤੇ ਉੱਥੇ ਰਹੀ ਜਾਂਦੇ ਸੀ। ਸੜਕ ਦੇ ਉੱਪਰ ਹੀ ਸੌਂ ਜਾਂਦੇ ਸੀ, ਪਰਾਲੀ ਦੇ ਉੱਪਰ ਹੀ ਸੌਂ ਜਾਂਦੇ ਸੀ। ਹੁਣ ਜਿਵੇਂ ਜਿਵੇਂ ਸਰਦੀ ਵੀ ਆ ਗਈ ਤੇ ਸਰਦੀ 'ਚ ਵੀ ਉੱਥੇ ਇਸੇ ਹਾਲਾਤ 'ਚ ਹੀ ਰਹਿੰਦੇ ਸੀ। ਤੇ ਆਹ ਸੱਟਾਂ ਕਿਵੇਂ ਵੱਜੀਆਂ ਇਹਨਾਂ ਦੇ ਵਿੱਚ, ਕੋਈ ਗੱਡੀ ਵੱਜੀ ਜਾਂ ਕੀ ਵੱਜੀ ਇਹ ਵੀ ਨਹੀਂ ਉਹਨਾਂ ਨੂੰ ਪਤਾ। ਤੇ ਪਿਛਲੇ ਕਰੀਬ ਮਹੀਨੇ ਡੇਢ ਮਹੀਨੇ ਤੋਂ ਸੱਟਾਂ ਵੀ ਇੱਦਾਂ ਜ਼ਖਮਾਂ ਦੇ ਨਾਲ ਹੀ ਤੁਰੇ ਫਿਰਦੇ ਸਰੀਰ ਦੇ ਉੱਤੇ। ਤੇ ਹੁਣ ਪਿਛਲੇ ਕਰੀਬ 10-12 ਦਿਨਾਂ ਤੋਂ ਸਾਡੇ ਕੋਲੇ ਆਏ ਹੋਏ ਨੇ ਬਾਪੂ ਜੀ, ਤੇ ਇਹਨਾਂ ਦੇ ਬਾਰੇ ਅਸੀਂ ਵੀਡੀਓ ਵੀ ਸ਼ੇਅਰ ਕੀਤੀ ਆ ਤੇ ਸਾਨੂੰ ਹਜੇ ਤੱਕ ਕੁਛ ਪਤਾ ਨਹੀਂ ਲੱਗਿਆ। ਪਲੀਜ਼ ਬੇਨਤੀ ਆ, ਇੱਕ ਛੋਟਾ ਜਿਹਾ ਕਾਰਜ ਤਾਂ ਕਰ ਹੀ ਸਕਦੇ ਹੋ ਤੁਸੀਂ, ਇਸ ਵੀਡੀਓ ਨੂੰ ਮੈਂਸ਼ਨ ਕਰਕੇ ਅੱਗੇ ਸ਼ੇਅਰ ਕਰ ਦਿਓ। ਜਿਹੜੇ ਹਰਿਆਣੇ ਦੇ ਵਿੱਚ ਤੁਹਾਡੇ ਕਿਸੇ ਦੇ ਕੋਈ ਲਿੰਕ ਹੈਗੇ ਆ Kurukshetra ਡਿਸਟ੍ਰਿਕਟ ਦੇ ਵਿੱਚ ਜਾਂ ਉੱਧਰ ਉਸ ਏਰੀਏ ਦੇ ਵਿੱਚ, ਪਲੀਜ਼ ਸ਼ੇਅਰ ਕਰ ਦਿਓ। ਸ਼ਾਇਦ ਕੋਈ ਬਾਪੂ ਨੂੰ ਪਹਿਚਾਣ ਲਵੇ, ਸ਼ਾਇਦ ਕੋਈ ਬਾਪੂ ਨੂੰ ਜਾਣਦਾ ਨਿਕਲ ਆਵੇ ਉੱਥੇ, ਤੇ ਸ਼ਾਇਦ ਇਹਨਾਂ ਨੂੰ ਆਖਰੀ ਸਮੇਂ ਦੇ ਵਿੱਚ, ਜਿਹੜਾ ਇਹਨਾਂ ਦਾ ਅਸਲ ਜਿੱਥੇ ਜੰਮੇ ਪਲੇ ਆ, ਜਿਹੜੀ ਮਿੱਟੀ ਦੇ ਵਿੱਚ ਖੇਡੇ ਆ, ਉਸ ਮਿੱਟੀ ਦੇ ਵਿੱਚ ਇਹਨਾਂ ਨੂੰ ਮਿੱਟੀ ਹੋਣ ਦਾ ਮੌਕਾ ਮਿਲ ਜਾਵੇ ਤੁਹਾਡੇ ਇੱਕ ਛੋਟੀ ਜਿਹੀ ਕੋਸ਼ਿਸ਼ ਦੇ ਨਾਲ। ਸ਼ਾਇਦ ਇਹਨਾਂ ਦੀ ਜ਼ਿੰਦਗੀ ਬਚ ਜਾਵੇ, ਇਹਨਾਂ ਨੂੰ ਆਪਣੇ ਇਹਨਾਂ ਦੇ ਆ ਕੇ ਮਿਲ ਲੈਣ। ਉਹ ਪਤਾ ਨਹੀਂ ਕਿੰਨੇ ਕੁ ਤੜਫ ਰਹੇ ਹੋਣਗੇ, ਇਹਨਾਂ ਨੂੰ ਲੱਭ ਰਹੇ ਹੋਣਗੇ ਸ਼ਾਇਦ, ਜਾਂ ਪਤਾ ਨਹੀਂ ਉਹਨਾਂ ਨੇ ਕਿੰਨਾ ਕੁ ਔਖਾ ਕਰਕੇ ਬਾਪੂ ਨੂੰ ਉੱਥੋਂ ਕੱਢਿਆ ਹੋਊਗਾ ਤੇ ਕਿੰਨਾ ਔਖੀ ਜ਼ਿੰਦਗੀ ਬਾਪੂ ਨੇ ਕੱਟੀ ਹੋਊਗੀ ਉਹਨਾਂ ਆਪਣਿਆਂ ਦੇ ਨਾਲ। ਪਰ ਇਹਦੇ ਪਿੱਛੇ ਸਾਰਾ ਕੁਝ ਜਾਣਨ ਦੇ ਲਈ ਪਲੀਜ਼ ਇੱਕ ਸ਼ੇਅਰ ਬਟਨ ਸ਼ੇਅਰ ਦਾ ਦੱਬ ਦੋਗੇ ਤਾਂ ਇਸ ਵੀਡੀਓ ਨੂੰ ਹੋਰ ਲੋਕਾਂ ਤੱਕ ਪਹੁੰਚਾ ਸਕਦੇ ਹੋ ਤੁਸੀਂ, ਤਾਂ ਜੋ ਬਾਪੂ ਜੀ ਬਾਰੇ ਪਤਾ ਲੱਗਾ। ਇਸ ਟਾਈਮ ICU ਦੇ ਵਿੱਚ ਨੇ, ਵੈਂਟੀਲੇਟਰ ਤੇ ਚੱਲ ਰਹੇ ਨੇ। ਵੈਂਟੀਲੇਟਰ ਤੁਹਾਨੂੰ ਪਤਾ ਹੈ ਵੈਂਟੀਲੇਟਰ ਦਾ ਮੀਨਿੰਗ ਕੀ ਹੁੰਦਾ। ਤੇ ਆ ਦੇਖੋ, ਇਸ ਟਾਈਮ ਸੀਰੀਅਸ ਨੇ, ਕਿੰਨੇ ਇੰਜੈਕਸ਼ਨ ਚੱਲ ਰਹੇ ਨੇ ਨੋਟ ਦੇ। ਬੀਪੀ ਬਿਲਕੁਲ ਹੀ ਸ਼ੋ ਨਹੀਂ ਹੋ ਰਿਹਾ, ਬੀਪੀ ਬਹੁਤ ਜ਼ਿਆਦਾ ਲੋ ਹੋਇਆ ਹੋਇਆ ਵਾ, ਉਹ ਵੀ ਇੰਜੈਕਸ਼ਨਾਂ ਦੇ ਸਿਰ ਤੇ ਚੱਲ ਰਿਹਾ। ਸਾਹ ਵੀ ਕਹਿ ਦਈਏ ਉਧਾਰੇ ਦੇ ਰਹੇ ਨੇ ਡਾਕਟਰਸ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਫਿਰ ਵੀ ਇਹਨਾਂ ਦਾ ਕੁਝ ਪਰਿਵਾਰ ਲੱਭ ਸਕੇ, ਇਹਨਾਂ ਦੇ ਬਾਰੇ ਕੁਝ ਪਤਾ ਲੱਗ ਸਕੇ, ਇਹ ਆਖਰੀ ਸਮੇਂ ਦੇ ਵਿੱਚ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲ ਸਕਣ। ਪਲੀਜ਼ ਬੇਨਤੀ ਆ, ਇਹਨਾਂ ਦੀ ਵੀਡੀਓ ਵੀ ਅਸੀਂ ਅਟੈਚ ਕਰੀਏ ਨਾਲ, ਤੁਸੀਂ ਦੇਖੋ ਐਂਡ ਦੇ ਉੱਪਰ ਵੀ ਕਿਹੜੇ ਹਾਲਾਤ 'ਚ ਮਿਲੇ ਸੀ ਸਾਨੂੰ, ਕਿੱਦਾਂ ਕਿੱਦਾਂ ਸਾਡੇ ਕੋਲੇ ਪਹੁੰਚੇ ਤੇ ਕਿੱਦਾਂ ਹੁਣ ਇਹਨਾਂ ਨੂੰ ਤੁਸੀਂ ਅੱਗੇ ਪਹੁੰਚਾ ਸਕਦੇ ਹੋ, ਇਹ ਤੁਹਾਡੇ ਹੱਥ ਦੇ ਵਿੱਚ ਆ। ਪਲੀਜ਼ ਬੇਨਤੀ ਆ, ਅਸੀਂ ਪਿਛਲੇ ਕਈ ਦਿਨਾਂ ਤੋਂ ਲੱਗੇ ਹੋਏ ਹਾਂ, ਕਈ ਵਾਰ ਵੀਡੀਓ ਵੀ ਸ਼ੇਅਰ ਕਰ ਚੁੱਕੇ ਹਾਂ, ਇਹਨਾਂ ਦੀ ਫੋਟੋ ਵੀ ਸ਼ੇਅਰ ਕਰ ਚੁੱਕੇ ਹਾਂ, ਪਰ ਹਜੇ ਤੱਕ ਸਾਨੂੰ ਕੁਝ ਵੀ ਪਤਾ ਨਹੀਂ ਲੱਗਿਆ। Kurukshetra ਦੱਸਦੇ ਆ, ਹਰਿਆਣਾ। ਪਲੀਜ਼ ਉੱਥੋਂ ਦੇ ਵੀਰਾਂ ਨੂੰ, ਭੈਣਾਂ ਨੂੰ, ਸਾਡੀਆਂ ਮਾਈਆਂ ਨੂੰ, ਬਜ਼ੁਰਗਾਂ ਨੂੰ ਬੇਨਤੀ ਆ, ਜਿਹੜੇ ਫੇਸਬੁੱਕ ਜਾਂ ਸੋਸ਼ਲ ਮੀਡੀਆ ਦੇ ਥਰੂ ਉੱਥੇ ਜੁੜੇ ਹੋਏ ਆਪਣੇ ਤੋਂ ਆਪਣਿਆਂ ਦੇ ਨਾਲ, ਪਲੀਜ਼ ਮੈਂਸ਼ਨ ਕਰਕੇ ਉੱਥੋਂ ਦੇ ਏਰੀਏ ਦੇ ਵਿੱਚ ਉੱਥੋਂ ਦੇ ਜਿਹੜੇ ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰ ਆ, ਉਹਨਾਂ ਤੱਕ ਇਹ ਵੀਡੀਓ ਪਹੁੰਚਾਓ। ਉੱਥੋਂ ਦੇ ਲੋਕਲ ਗਰੁੱਪਾਂ ਦੇ ਵਿੱਚ ਇਹ ਵੀਡੀਓ ਜਾਵੇ। ਇਸ ਟਾਈਮ ਇਹ Manukhta di Sewa sab ton waddi sewa ਪਰਿਵਾਰ ਦੇ ਵਿੱਚ ਰਹਿ ਰਹੇ ਨੇ। ਸਾਡਾ ਨੰਬਰ 9780300071 ਹੈ ਜੀ, 828448 ਤੇ 00071 ਆ। ਇਹਨਾਂ ਦੋਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਸਾਡੇ ਨਾਲ ਇਹਨਾਂ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਕਰ ਸਕਦੇ ਹੋ। ਇੰਨੀਆਂ ਕੁ ਬੇਨਤੀਆਂ ਜੀ। ਸਾਡੀ ਫੇਰ ਆਖਰੀ ਬੇਨਤੀ ਹੈ ਵੀ ਇਹਨਾਂ ਨੂੰ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜੇ ਬਾਪੂ ਜੀ ਦੇ ਮਾੜੇ ਹਾਲਾਤਾਂ ਦੀ ਦਾਸਤਾਨ ਨੂੰ ਤੁਸੀਂ ਦੇਖਣ ਲੱਗੇ ਹੋ, ਤਾਂ ਪਲੀਜ਼ ਬੇਨਤੀ ਹੈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਾਪੂ ਜੀ ਦੇ ਹਾਲਾਤ ਇੰਨੇ ਮਾੜੇ ਆ ਅਤੇ ਬਾਪੂ ਜੀ ਦੇ ਕੋਲ ਸਮਾਂ ਪਤਾ ਨਹੀਂ ਕਿੰਨਾ ਕੁ ਹੈਗਾ, ਕਿੰਨਾ ਕੁ ਨਹੀਂ। ਇਸ ਟਾਈਮ ਹੋਸਪਿਟਲ ਦੇ ਵਿੱਚ ਐਡਮਿਟ ਆ ਬਾਪੂ ਜੀ, ਦੀਪਕ ਹੋਸਪਿਟਲ ਲੁਧਿਆਣੇ ਸਰਾਭਾ ਨਗਰ 'ਚ। ਅਤੇ ਪਲੀਜ਼ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਆਪਾਂ ਬਾਪੂ ਜੀ ਦੇ ਬਾਰੇ 'ਚ ਕੁਛ ਪਤਾ ਲੱਗ ਸਕੇ, ਬਾਪੂ ਜੀ ਦੇ ਬਾਰੇ 'ਚ ਕੁਛ ਪਤਾ ਕਰ ਸਕੀਏ। ਇਹ ਆਪਣਾ ਨਾਮ ਪਤਾ ਵੀ ਨਹੀਂ ਪੂਰਾ ਦੱਸ ਪਾ ਰਹੇ ਅਤੇ ਇਹ ਕਪੂਰਥਲੇ ਸੁਭਾਨਪੁਰ ਅੱਡੇ ਤੋਂ ਮਿਲੇ ਆ ਜੀ ਸਾਨੂੰ।
ਇੱਕ ਬਜ਼ੁਰਗ ਨੇ ਜੀ, ਜਿਨ੍ਹਾਂ ਦੀ ਹਾਲਤ ਬਹੁਤ ਮਾੜੀ ਹੈ ਇਸ ਟਾਈਮ। ਠੰਡ ਕਾਰਨ ਕੁਛ ਸੱਟਾਂ ਸੁੱਟਾਂ ਵੀ ਇੱਦਾਂ ਲੱਗੀਆਂ ਹੋਈਆਂ ਨੇ ਕਿ ਚੱਲ ਫਿਰ ਨਹੀਂ ਸਕਦੇ। ਕਾਫੀ ਦਿਨਾਂ ਤੋਂ ਇੱਥੇ ਡਿੱਗੇ ਹੋਏ ਆ। ਇਹ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਸੀਗੇ, ਪਰ ਹੁਣ ਥੋੜ੍ਹੀ ਬਜ਼ੁਰਗ ਅਵਸਥਾ ਵਿੱਚ ਜ਼ਿਆਦਾਤਰ ਬਿਮਾਰ ਹੋ ਗਏ ਆ ਅਤੇ ਹਾਲਤ ਬਹੁਤ ਮਾੜੀ ਹੈ।
ਬਾਪੂ ਇੱਧਰ ਦੇਖ, ਇੱਧਰ ਮੇਰੇ ਵੱਲ ਦੇਖ। ਬਾਪੂ ਉੱਪਰ ਦੇਖ, ਉੱਪਰ ਮੇਰੇ ਵੱਲ ਦੇਖ।